ਨਿੱਜੀ ਹਸਪਤਾਲਾਂ ਵਿੱਚ ਡਾਕਟਰਾਂ ਵੱਲੋਂ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਹਨ। ਬੀਤੀ ਦੇਰ ਰਾਤ ਫਿਰ ਤੋਂ ਗੁਰਦਾਸਪੁਰ ਦੇ ਇੱਕ ਨਾਮੀ ਹਸਪਤਾਲ ਦੇ ਡਾਕਟਰਾਂ ਉੱਪਰ ਇਲਾਜ ਵਿੱਚ ਲਾਪਰਵਾਹੀ ਵਰਤਣ ਦੇ aarop ਲੱਗੇ ਅਤੇ ਮਰੀਜ਼ ਦੇ ਰਿਸ਼ਤੇਦਾਰਾਂ ਨੇ ਹਸਪਤਾਲ ਵਿੱਚ ਹੰਗਾਮਾ ਕੀਤਾ ਅਤੇ ਗਲਤ ਗਵਾਹੀਆਂ ਦੇ ਕੇ ਮਰੀਜ਼ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕਰਨ ਦਾ ਦੋਸ਼ ਲਗਾਇਆ। ਉਥੇ ਹੀ ਸੰਬੰਧਿਤ ਡਾਕਟਰ ਨੇ ਇਹਨਾਂ ਦੋਸ਼ਾਂ ਨੂੰ ਨਕਾਰਿਆ ਹੈ 8 ਦਿਨ ਦੇ ਇਲਾਜ ਤੋਂ ਬਾਅਦ ਉਸ ਨੂੰ ਛੁੱਟੀ ਦੇ ਦਿੱਤੀ ਗਈ ਉਸ ਨੂੰ 15 ਦਿਨ ਦੀਆਂ ਦਵਾਈਆਂ ਦਿੱਤੀਆਂ ਗਈਆਂ ਪਰ ਕਥਤ ਤੌਰ ਤੇ ਹਸਪਤਾਲ ਦੇ ਸਟਾਫ ਵੱਲੋਂ ਇੰਜੈਕਸ਼ਨ ਦੀ ਜਗ੍ਹਾ ਉਸ ਨੂੰ ਗੋਲੀਆਂ ਦੇ ਦਿੱਤੀਆਂ ਜਿਸ ਕਾਰਨ ਮਰੀਜ਼ ਅਮਨ ਦੀ ਜਾਨ ਤੇ ਬਣ ਆਈ ਉਹਨਾਂ ਦੋਸ਼ ਲਗਾਇਆ ਕਿ ਲਗਾਤਾਰ ਇਲਾਜ ਦੇ ਬਾਵਜੂਦ 29 ਸਾਲ ਦੇ ਅਮਨ ਦੀ ਤਬੀਅਤ ਦਿਨੋ ਦਿਨ ਵਿਗੜਦੀ ਜਾ ਰਹੀ ਹੈ ਉਸ ਦਾ 1 ਸਾਲ ਪਹਿਲਾ ਹੀ ਵਿਆਹ ਹੋਇਆ ਹੈ ਅਤੇ ਉਸ ਦੀ ਵਿਗੜਦੀ ਹਾਲਤ ਦਾ ਜ਼ਿੰਮੇਦਾਰ ਇਹ ਨਿੱਜੀ ਹਸਪਤਾਲ ਦੇ ਡਾਕਟਰ ਹਨ ਕਿਉਂਕਿ ਅਮਨ ਨੂੰ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਕਦੇ ਪੇਸ਼ ਨਹੀਂ ਆਈ ਦੂਜੇ ਪਾਸੇ ਹਸਪਤਾਲ ਦੇ ਡਾਕਟਰ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਸਹੀ ਤਰੀਕੇ ਨਾਲ ਇਲਾਜ ਨਾ ਲੈਣ ਕਾਰਨ ਅਮਨਦੀਪ ਕਿਡਨੀ ਦੀ ਇਨਫੈਕਸ਼ਨ ਵਧੀ ਹੈ ਇਸ ਵਿੱਚ ਹਸਪਤਾਲ ਦਾ ਕੋਈ ਦੋਸ਼ ਨਹੀਂ ਹੈ ਨਾ ਵਿਜੇਪਾਲ ਸਿੰਘ ਮੇਰਾ ਪਿੰਡ ਲੰਗਾਹਵਾ ਜੀ ਰਿਹੈਸ ਮੇਰੀ ਧਾਰੀ ਵਾਲਾ ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪੀਟਲ ਗਏ ਮੇਨ ਬਟਾਲਾ ਰੋਡ ਤੇ ਗਰਦਾਸਪੁਰ ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲੀ ਸੀ ਉਹਨੂੰ ਬੁਖਾਰ ਸੀਗਾ ਉਹਦੇ ਸਿਰ ਦਰਦ ਹੁੰਦੀ ਐ ਇਹਨਾਂ ਕੋਲ ਲਿਆਂਦਾ ਐਡਮਿਟ ਇਹਨਾਂ ਨੂੰ ਕਰਾਇਆ ਤਾਂ ਇਹਨਾਂ ਕਿਹਾ ਜੀ ਸੀਟੀਸ ਕਰਨੇ ਕੋਈ ਜਿਹੜੇ ਨੁਕਸੇ ਨਹੀਂ ਹੁੰਦੇ ਐਮਆਰ ਵੀ ਨਹੀਂ ਹੁੰਦੀ ਇਹਦਾ ਟੈਸਟ ਹੋਣਾ ਇੱਕ ਰੀੜ ਦੀ ਹੱਡੀ ਦਾ ਉਹਦੇ ਚ ਆ ਜੇਗੀ ਇਨਫੈਕਸ਼ਨੈਰੀ ਕੀ ਹੈਗਾ ਕੀ ਨਹੀਂ ਇਲਾਜ ਕਰਾਂਗੇ ਠੀਕ ਹੋ ਜਾਏਗਾ ਉਹਨ ਇਨਫੈਕਸ਼ਨ ਜਿਹੜੀ ਆਈ ਅੰਦੇ ਜੀ 50% ਆ ਗਈ ਆ ਅਸੀਂ ਕਿਹਾ ਇਲਾਜ ਸ਼ੁਰੂ ਕਰ ਦੋ 8 ਦਿਨਾਂ ਨਾਲ ਸਾਨੂੰ ਇੱਥੇ ਰੱਖਿਆ ਜੀ ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ 15 ਦਿਨ ਦੀ ਟ੍ਰੀਟਮੈਂਟ ਆ ਤੁਸੀਂ ਘਰ ਜਾ ਕੇ ਲਓ ਇਹ ਠੀਕ ਹੋ ਜਾਏਗਾ 15 ਦਿਨ ਡਾਕਟਰ ਸਾਹਿਬ ਨੇ ਲਿਖਿਆ ਹੀ ਵਿੱਚ ਕੀ ਇੰਜੈਕਸ਼ਨ ਲਿਖਿਆ ਹੀ ਇਹਨਾਂ ਨੇ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰਸਾਂ ਨੇ ਇਹਨਾਂ ਨੇ ਉਹਦੇ ਵਿੱਚ ਟੈਬਲੇਟ ਦੇ ਦਿੱਤੀ ਟੈਬਲੇਟ ਦੇਣ ਦੇ ਨਾਲ ਜਿਹੜੇ ਸੈੱਲ ਜਿਹੜੇ ਤੇ ਦਿਮਾਗ ਦੇ ਹੀ ਉਹ ਦੁਬਾਰਾ ਫਿਰ ਪੁੰਗਰ ਕੇ ਇਨਫੈਕਸ਼ਨ ਹੋ ਗਈ ਇਹਨਾਂ ਨੇ 2-4 ਜ਼ਿਆਦਾ ਦਵਾਈ ਤੇਜ਼ ਦੇ ਕੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ 29 ਸਾਲ ਦੀ ਉਹਦੀ ਏਜ ਆ ਕੋਈ ਉਹਨੂੰ ਸ਼ੂਗਰ ਨਹੀਂ ਸਾਨੂੰ ਅੱਜ ਇੱਥੋਂ ਇੰਨਾ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾ ਡੈਮੇਜ ਕਰਤੀਆਂ ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤਿੱਜੇ ਦਿਨਾਂ ਨੂੰ ਨਹੀਂ ਉਹ ਅੱਜ ਆਉਣੀ 3 ਵਜੇ ਤੇ ਖਪਣਦੇ ਆ ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ ਨਾ ਸਾਨੂੰ ਦੱਸ ਰਿਹਾ ਵੀ ਇਹਨੂੰ ਕੀ ਨੁਕਸ ਹੋ ਆਹੀਂ ਪੀਜੀਆ ਜਣਾਵਾ ਹੀ ਡਿਸਚਾਰਜ ਨਾ ਕੋ 3 ਵਜੇ ਦਾ ਲਿਆ ਹੋਇਆ ਸਾਡੇ ਮੱਥੇ ਨਾ ਕੋ ਡਾਕਟਰ ਲੱਗ ਰਿਹਾ ਕਿ ਕਹਿੰਨੇ ਵੀ ਸਾਨੂੰ ਰਿਪੋਰਟ ਦੋ ਸਾਨੂੰ ਸਮਝਾਓ ਵੀ ਇਹਦੀ ਆ ਇਨਫੈਕਸ਼ਨ ਆਈ ਹੈ ਕੀ ਆਇਆ ਅਹੀਂ ਜਾਗਣ ਨੂੰ ਦੱਸਣ ਵਾਲੇ ਬਣਾਂਗੇ ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ ਜਿਹੜੀ ਮਾਲਕ ਇੱਥੇ ਹਸਪੀਟਲ ਦੀ ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਵੀ ਇਹਨਾਂ ਕੋ 22000 ਲੈ ਲਓ ਹੋਰ ਜੇ ਅਹੀਂ ਕੇ ਸਾਡੇ ਸਾਹਮਣੇ ਆ ਕੇ ਸਾਡੀ ਤਸੱਲੀ ਕਰਾਓ ਵੀ ਇੱਕ ਤਾਂ ਤੁਸੀਂ ਸਾਡਾ ਪੇਸ਼ੈਂਟ ਮਾਰਤਾ ਉਹਨੂੰ ਡੈਮੇਜ ਕਰਤੀਆਂ ਕਿੱਡਣੀ ਡੈਮੇਜ ਕਰਤੀ ਆਏ ਤੁਹਾਡੇ ਕੋ ਠੀਕ ਹੋਣ ਵਾਸਤੇ ਹੀ ਠੀਕ ਹੋਣ ਦੀ ਬਜਾਏ ਸਾਡਾ ਤੈਨ ਨੁਕਸਾਨ ਕਰਤਾ 100% 29 ਸਾਲ ਦੀ ਉਹਦੀ ਉਮਰ ਆ ਜੀ 1 ਸਾਲ ਉਹਦੇ ਵਿਆਹ ਨੂੰ ਹੋਇਆ ਬੇੜਾ ਕਰਕ ਕਰਕੇ ਇਹਨਾਂ ਨੇ ਰੱਖਤਾ ਸਾਡੇ ਸਾਹਮਣੇ ਕੋਈ ਨਹੀਂ ਆਉਂਦਾ ਫਿਰ ਮੈਡਮ ਵੈਸੇ ਹੀ ਕਰਦੀ ਆ ਵੀ ਇਹ ਬੋਲਣ ਦੇ ਆ ਇਹਨਾਂ ਨੂੰ ਕੋਈ 2000 ਰੁਪਏ ਦੇ ਦੋ ਅਸੀਂ ਕਿਹਾ 2000 ਰੁਪਏ ਵੀ ਦੇ ਦੇਣਾ ਸਾਡੇ ਸਾਹਮਣੇ ਤੇ ਆਓ ਸਾਡੀ ਤਸੱਲੀ ਤੇ ਕਰਾਓ ਆਣ ਕੇ 6 ਵਜੇ ਗਏ 3 ਵਜੇ ਦਾ ਡਿਸਚਾਰਜ ਹੋਇਆ ਸਾਨੂੰ ਰਿਪੋਰਟ ਨਹੀਂ ਦੇਂਦੇ ਜੀ ਰਿਪੋਰਟ 5 ਵਜੇ 37 ਮਿੰਟ ਦੀ ਆਈ ਹੈ ਪਤਾ ਨਹੀਂ ਕਿੱਥੋਂ ਇਹਨਾਂ ਕਰਾਇਆ ਜਾਂ ਆਪੇ ਹੀ ਬਣਾ ਲਈ ਹੁਣ ਤੱਕ ਕਿੱਥੋਂ ਕਰਾਇਆ ਕਿੱਥੋਂ ਨਹੀਂ ਸਾਡੇ ਬਾਰੇ ਕੋਈ ਜਾਣਕਾਰੀ ਨਹੀਂ ਹੁਣ ਇਹ ਰਿਪੋਰਟ ਜੀ ਇਹ ਨੇ ਲਾ ਗਈ ਆ ਸਾਡੇ ਮੱਥੇ ਕੋਈ ਨਹੀਂ ਲੱਗਣ ਦੇ ਆ ਜੇ ਅਸੀਂ ਕਹਿੰਨੇ ਆ ਵੀ ਸੱਧੋ ਸਾਡੇ ਲੱਗੇ ਕੋਈ ਨਹੀਂ ਆ ਰਿਹਾ ਇਹ ਸਰੇ ਆਮ ਲੁੱਟਮਾਰ ਹੋ ਰਹੀ ਹੈ ਜੀ ਇਹ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ ਅਡਾ ਨੌਜਵਾਨ ਮੁੰਡਾ ਵਾ ਸਾਡਾ ਇਹਨਾ ਬੇੜਾ ਗਰ ਕਰਤਾ ਉਹਦੀਆਂ ਕਿਡਨੀयां ਫੇਲ ਕਰਦੀਆਂ ਉਹਨੂੰ 1% ਕਿਤੇ ਸ਼ੂਗਰ ਦੀ ਨੁਕਸਰੀ ਕੋਈ ਕੋਲੀ ਨਹੀਂ ਲਾ ਰਿਆ ਕਿਹੇ ਚੀਜ਼ ਦਾ ਉਹਨੂੰ ਕੋਈ ਪ੍ਰੋਬਲਮ ਨਹੀਂ ਇਹਨਾ ਕਿਡਨੀ ਉਹਦੀਆਂ ਡੈਮੇਜ ਕਰਦੀਆਂ ਉਹਨਾਂ ਦਾ ਬਿਹੇਵੀਅਰ ਜੀ ਬਹੁਤ ਮਾੜਾ ਉਹ ਮੂਰਖ ਬਣਾਉਂਦੇ ਆ ਲੋਕਾਂ ਨੂੰ ਮੂਰਖ ਬਣਾਉਂਦੇ ਆ ਮੈਂ ਡਾਕਟਰ ਬ੍ਰੇਨ ਵਾਲੇ ਨਾਲ ਗੱਲ ਕੀਤੀ ਮੈਡੀਸਨ ਵਾਲੇ ਨਾਲ ਗੱਲ ਕੀਤੀ ਮੈਨੂੰ ਕਹਿਣ ਜੀ ਗੱਲ ਇਦਾਂ ਵਾ ਇਹਦਾ ਖਤਰਾ ਵੱਧ ਗਿਆ ਵਾ ਮੈਂ ਕਹ ਜੀ ਵਧਾਇਆ ਕਿੰਨਾ ਆਇ ਤੇ ਠੀਕ ਹੋਣਾ ਬਧਾਇ ਤੇ ਤੁਹਾਵਾ ਤੇ ਹੁਣ ਇਹਦਾ ਹੱਲ ਕੀ ਆ ਕਹਿੰਦਾ ਜੀ 2-4 ਦਿਨ ਹੋਰ ਲੱਗਣਗੇ 10 ਦਿਨ ਵੀ ਲੱਗ ਸਕਦੇ ਆ ਮੈਂ ਕਹਾ 20 ਲੱਗ ਜਾਣ ਪ੍ਰੋਬਲਮ ਠੀਕ ਹੋ ਜੇਗੀ ਕਹਿੰਦਾ ਜੀ ਉਹ ਕੋਈ ਗਾਰੰਟੀ ਨਹੀਂ ਉਹ ਸਾਡੀ ਕੋਈ ਗਾਰੰਟੀ ਨਹੀਂ ਕੁਛ ਵੀ ਹੋ ਸਕਦਾ ਹੁਣ ਇਹ ਡਰੇ ਹੋਏ ਪੀਜੀਆ ਲਾ ਕੇ ਚੱਲੇ ਆ ਇਹਨਾਂ ਨੇ ਸਾਡਾ ਬੇੜਾ ਕਰ ਕਰਤਾ ਜੀ ਅਸੀਂ ਮੀਡੀਆ ਘੜੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਬਾਕੀ ਲੋਕਾਂ ਨੂੰ ਵੀ ਬਚਾਓ ਇਹਨਾਂ ਲੋਕਾਂ ਕੋਲ ਛੁੱਟੀ ਲੈਣ ਚ ਕਿੰਨੀ ਕੀ ਦਿੱਕਤ ਆਈ ਛੁੱਟੀ ਲੈਣ ਚ ਸਾਨੂੰ 3 ਦਿਨ ਦਾ ਖਰਾਬ ਕਰਨ ਦੇ ਆ ਜੀ ਆ ਵੇ ਲੋਨ ਟਾਈਮ ਹੋ ਗਿਆ ਆ ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਆ ਕੋ ਪਠਾਨ ਕੋਟੋਂ ਕੋ ਜਲੰਧਰੋਂ ਕੋ ਜੰਮੂ ਤੋਂ ਆਇਆ ਸਾਰੇ ਬੰਦੇ ਖੱਜਣ ਡੇ ਨੇ ਰਾਤ ਜਾਣਾ ਸਿਰਫ ਇੱਕ ਰਿਪੋਰਟ ਨਹੀਂ ਦੇਂਦੇ ਇਹਨਾਂ ਨੇ ਮੂਰਖ ਬਣਾ ਕੇ ਸਾਨੂੰ ਲੁੱਟਿਆ ਜੀ ਮੁੰਡਾ ਸਾਡਾ ਇਹਨਾਂ ਦੇ ਜਿਹੜਾ ਘਰ ਕਰਤਾ ਸਾਡੇ ਬੱਚੇ ਦਾ ਇੱਕ ਕਰਕੇ ਅਸੀਂ ਮੀਡੀਆ ਘੜੀ ਬੇਨਤੀ ਕਰਨੇ ਆਂ ਵੀ ਲੋਕਾਂ 'ਚ ਤੁਹਾਡੇ ਰਹੀਂ ਜਾਗਰਤਾ ਪੈਦਾ ਹੋਏ ਵੀ ਇਹ ਬੁੱਚੜਖਾਨੇ ਖੁੱਲੇ ਕੋਈ ਹਸਪੀਟਲ ਨਹੀਂ ਜੇ ਕੋਈ ਕਹਿਦਾ ਇਥੇ ਇਲਾਜ ਨਹੀਂ ਹੋ ਰਿਹਾ ਵੀ ਜਿਹੜੇ ਲੁੱਟਣ ਡੇ ਇਹ ਪੈਸਾ ਇਹਨਾਂ ਨੇ ਇਕੱਠਾ ਕਰਕੇ ਕਿੱਥੇ ਖੜਨਾ ਇਹਨਾਂ ਨੇ ਵੀ ਉਹ ਹਾਲ ਹੋਣਾ ਆਣੀ ਤੁਮ ਲੈਣ ਕਰਾਂਗੇ ਜੀ ਜਦ ਸਾਡਾ ਹੋਰ ਹੈ ਨਾ ਕਿ ਛੱਡਿਆ ਜੀ ਪੇਸ਼ੈਂਟ ਜੋ ਵੀ ਐਰੋਪ ਲਗਾ ਰਿਹਾ ਹੈਗਾ ਵਾ ਸਾਡੇ ਕੋਲ ਪੇਸ਼ੈਂਟ ਐਡਮਿਟ ਹੋਇਆ ਸੀਗਾ ਇਹਨੂੰ ਮੈਨੇਜ ਐਕਟਸ ਦੀ ਪ੍ਰੋਬਲਮ ਸੀਗੀ ਫੀਵਰ ਰਹਿੰਦਾ ਸੀਗਾ ਉਹਦਾ ਹੀ ਟਰੀਟਮੈਂਟ ਚੱਲ ਰਿਹਾ ਸੀਗਾ ਇਹਨਾਂ ਨੇ ਅੱਜ ਸਾਡੇ ਕੋਲ ਡਿਸਚਾਰਜ ਮੰਗੇਆ ਸੀਗਾ ਤੇ ਡਿਸਚਾਰਜ ਇਹਨਾਂ ਨੂੰ ਅਸੀਂ ਦੇ ਦਿੱਤਾ ਸੀਗਾ ਇਹਨਾਂ ਨੇ ਖੁਦ ਕਿਹਾ ਸੀਗਾ ਕਿ ਅਸੀਂ ਸਵੇਰੇ ਲੈ ਕੇ ਜਾਵਾਂਗੇ ਸਵੇਰੇ ਲੈ ਕੇ ਜਾਵਾਂਗੇ ਅਸੀਂ ਅਸੀਂ ਹੁਣ ਨਹੀਂ ਲੈ ਕੇ ਜਾਵਾਂਗੇ ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਵੀ ਪੇਸ਼ੈਂਟ ਦੀ ਪ੍ਰੋਬਲਮ ਸੀਗੀ ਸਾਰਾ ਕੁਝ ਡਿਟੇਲ ਵਿੱਚ ਸਮਝਾਇਆ ਸੀਗਾ ਬਟ ਇਹ ਸਮਝੇ ਨਹੀਂ ਡਿਸਚਾਰਜ ਹੀ ਰੋਣ ਲੱਗਾ ਪੇਸ਼ੈਂਟ ਤੇ ਡਿਸਚਾਰਜ ਦੇ ਟਾਈਮ ਇਹਨਾਂ ਨੇ ਕੁਝ ਪੈਸੇ ਆਪੂਛੇ ਦਾ ਰੌਲਾ ਸੀਗਾ ਕੁਛ ਨਾ ਤਾਂ ਪੇਸ਼ੈਂਟ ਮੈਡੀਸਿਨ ਲੈ ਕੇ ਗਿਆ ਸੀਗਾ ਪੇਸ਼ੈਂਟ ਚੱਲਦਾ ਗਿਆ ਸੀਗਾ ਹਸਪੀਟਲ ਚ ਕਿਡਨੀਆਂ ਦੇ ਵਿੱਚ ਇਨਫੈਕਸ਼ਨ ਸੀਗੀ ਲੇਕਿਨ ਇੰਨੀ ਜ਼ਿਆਦਾ ਵੀ ਨਹੀਂ ਸੀਗੀ ਹੈਗੀ ਮੈਡੀਸਿਨ ਡਾਕਟਰ ਪ੍ਰੈਸਕ੍ਰਾਈਬ ਕਰਦੇ ਨੇ ਠੀਕ ਹੈ ਜੀ ਉਹ ਵੀ ਲਿਖੀ ਹੁੰਦੀ ਹੈ ਔਰ ਜਿਹੜੀਆਂ ਟੈਬਲੇਟਸ ਹੁੰਦੀਆਂ ਲਿਖੀਆਂ ਸੀਗੀਆਂ ਉਹ ਅਲੱਗ ਤੋਂ ਲਿਖੀਆਂ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੈਗੇ ਕਈ ਇੰਜੈਕਸ਼ਨਸ ਜਾਂਦੇ ਹੈਗੇ ਕਈ ਟੈਬਲੇਟਸ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੁੰਦੇ ਆ ਜਿਹੜੇ ਜਦੋਂ ਹਾਇਰ ਇਨਫੈਕਸ਼ਨ ਹੁੰਦੀ ਹੈ ਪੇਸ਼ੈਂਟ ਦੇ ਬਲੱਡ ਦੇ ਵਿੱਚ ਤੋਂ ਉਦੋਂ ਇੰਜੈਕਟੇਬਲਸ ਚੱਲਦੇ ਹੈਗੇ ਜਿਹੜੀਆਂ ਟੈਬਲੇਟਸ ਹੁੰਦੀਆਂ ਨੇ ਜਿਹਨਾਂ ਦਾ ਰੋਗ ਆ ਵੀ ਕਿਡਨੀਆਂ 'ਚ ਪਹਿਲਾਂ ਹੀ ਉਹਨਾਂ ਦੀ ਇਨਫੈਕਸ਼ਨ ਸੀਗੀ ਠੀਕ ਹੈ ਜੀ ਤੇ ਸਹੀ ਤਰ੍ਹਾਂ ਟ੍ਰੀਟਮੈਂਟ ਨਾ ਲੈਣ ਦੇ ਕਰਕੇ ਇਹਨਾਂ ਦੀਆਂ ਕਿਡਨੀਆਂ ਹੋਰ ਡੈਮੇਜ ਹੋ ਗਈਆਂ ਪੇਸ਼ੈਂਟ ਠੀਕ ਸੀਗਾ ਜਦੋਂ ਸਾਡੇ ਕੋਲੋਂ ਗਿਆ ਕਿਡਨੀਆਂ ਦਾ